ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰਥ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਸਾਵਧਾਨ ਇਕਾਗਰ ਚੀਤ ਹੋ ਕੇ ਪ੍ਰੇਮ ਸਹਿਤ ਦੋਨੋਂ ਹੱਥ ਜੋੜ ਕੇ ਸ਼ਰਧਾ ਨਾਲ ਭਾਵਨਾ ਨਾਲ ਆਖੋ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਜਬ ਲੋ ਨਹੀਂ ਭਾਗ ਲਿਲਾਰ ਉਦੈ, ਤਬ ਲੋ ਭ੍ਰਮਤੇ ਫਿਰਤੇ ਬੋਤਾਇਓ। ਕਹਿੰਦੇ ਜਦੋਂ ਭੱਟ ਕਹਿੰਦੇ ਕਿ ਜਦੋਂ ਮੱਥੇ ਦੇ ਭਾਗ ਤੁਸੀਂ ਕਿਰਪਾ ਕਰਕੇ ਨਹੀਂ ਬਣਾਏ ਨਾ, ਤੁਸੀਂ ਕਿਰਪਾ ਨਹੀਂ ਕੀਤੀ, ਕਿਰਪਾ ਨਾਲ ਤੇ ਮੱਥੇ ਦੇ ਭਾਗ ਬਣਦੇ ਨੇ ਤੇ ਜਾਗਦੇ ਨੇ, ਤੇ ਉਹ ਉਦੈ ਹੀ ਨਹੀਂ ਹੋਏ। ਤਬ ਲੋ ਭ੍ਰਮਤੇ ਫਿਰਤੇ ਬੋਤਾਇਓ, ਭਟਕਦੇ ਫਿਰਦੇ ਸੀ, ਰੁਲਦੇ ਸੀ, ਕੋਈ ਲੱਭਦਾ ਨਹੀਂ ਸੀ ਜਿਹੜਾ ਕਿਰਪਾ ਕਰਦੇ, ਜਿਹੜਾ ਦਿਆਲੂ ਹੋਏ, ਜਿਹੜਾ ਪੂਰਨ ਹੋਏ। ਜਬ ਲੋ ਨਹੀਂ ਭਾਗ ਲਿਲਾਰ ਉਦੇ, ਤਬ ਲੋ ਭ੍ਰਮਤੇ ਫਿਰਤੇ ਬੋਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਕਹਿੰਦੇ ਜਿਹੜਾ ਕਲਯੁਗ ਦਾ ਇਹ ਸਮੁੰਦਰ ਸੀ ਨਾ, ਉਹਦੇ ਚ ਗੋਤੇ ਖਾਈ ਜਾ ਰਹੇ ਸੀ, ਡੁੱਬੀ ਜਾ ਰਹੇ ਸੀ ਅਸੀਂ। ਸ਼ਰਾਪ ਸਾਨੂੰ ਮਿਲਿਆ ਹੋਇਆ ਸੀ, ਸਾਡਾ ਉਧਾਰ ਨਹੀਂ ਹੋ ਰਿਹਾ ਸੀ। ਅਸੀਂ ਪਛਤਾਉਂਦੇ ਸੀ ਕਿ ਸਾਨੂੰ ਸ਼ਰਾਪਿਤ ਹੋ ਕੇ ਇਹ ਕਲ ਕੋ ਕਲਯੁਗ ਦੇ ਸਮੁੰਦਰ ਵਿੱਚ ਗੋਤੇ ਖਾਣੇ ਪਏ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ, ਤੁਸੀਂ ਮਹਾਰਾਜ ਜਗ ਨੂੰ ਤਾਰਨ ਲਈ ਅਵਤਾਰ ਬਣਾਇਆ ਤੇ ਅਸੀਂ ਤੁਹਾਡੀ ਸ਼ਰਨ ਆਏ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ। ਮਹਾਰਾਜ ਜੇ ਅਸੀਂ ਤੁਹਾਨੂੰ ਜਪਾਂਗੇ, ਤੁਹਾਡੀ ਸ਼ਰਨ ਵਿੱਚ ਆਏ ਹਾਂ, ਤੇ ਜਿਹੜਾ ਸਾਨੂੰ ਸ਼ਰਾਪ ਮਿਲਿਆ ਨਾ ਉਹ ਵੀ ਦੂਰ ਹੋ ਜਾਏਗਾ, ਸਾਨੂੰ ਸੰਕਟ ਵਿੱਚ, ਜੋਨਾਂ ਵਿੱਚ ਤੇ ਗਰਭ ਵਿੱਚ ਨਹੀਂ ਆਉਣਾ ਪਏਗਾ। ਇਹ ਜਿਹੜਾ ਹੈ ਨਾ ਉਹ ਸ਼ਬਦ ਜਿਹੜਾ ਹੈਗਾ ਗੁਰਬਾਣੀ ਵਿੱਚ, ਉਹ ਭੱਟਾਂ ਦੇ ਸਵਈਏ ਵਿੱਚ ਹੈਗਾ, ਜੋ ਗੁਰੂ ਅਰਜਨ ਦੇਵ ਜੀ ਦੇ ਪਰਥਾਏ ਹੈ। ਜਿਹੜੇ ਭੱਟ ਨੇ ਉਹ ਵੇਦਾਂ ਦੇ ਜਿਹੜੀ ਧੁਨੀਆਂ ਨਿਕਲੀਆਂ ਨੇ ਨਾ, ਉਹਨਾਂ ਦਾ ਸੂਖਸ਼ਮ ਰੂਪ ਜਾਣੋ। ਚਾਰੇ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਜਿਹੜੇ ਅਸੀਂ ਸਮਝਦੇ ਹਾਂ ਕਿ ਬ੍ਰਹਮਾ ਜੀ ਨੇ ਵੇਦ ਉਚਾਰੇ ਨੇ, ਮਤਲਬ ਪ੍ਰਗਟ ਕੀਤੇ ਨੇ, ਪ੍ਰਗਟ ਨਹੀਂ ਕੀਤੇ, ਪਰਮਾਤਮਾ ਨੇ ਬ੍ਰਹਮਾ ਜੀ ਨੂੰ ਦਿੱਤੇ ਨੇ। ਬਾਣੀ ਕਹਿ ਰਹੀ ਹੈ ਚਾਰੇ ਵੇਦ ਬ੍ਰਹਮੇ ਕੋ ਦੀਏ, ਦਿੱਤੇ ਨੇ ਨਾ, ਪੜ ਪੜ ਕਰੇ ਵਿਚਾਰੀ। ਉਹ ਪੜ ਪੜ ਕੇ ਵਿਚਾਰ ਕਰਦੇ ਨੇ ਬ੍ਰਹਮਾ ਜੀ, ਤੇ ਉਤੋਂ ਦੀ ਪੜ ਪੜ ਕੇ ਉਚਾਰਨ ਕਰਦੇ ਨੇ, ਸਮਝਦੇ ਨੇ, ਬੁੱਝਦੇ ਨੇ ਕਿ ਪਰਮਾਤਮਾ ਦਾ ਕੀ ਹੁਕਮ ਹੈ, ਪਰਮਾਤਮਾ ਦਾ ਭਾਣਾ ਕਿਸ ਤਰ੍ਹਾਂ ਦਾ ਹੈ। ਤੇ ਕਹਿੰਦੇ ਜਦੋਂ ਉਹ ਫਿਰ ਉਚਾਰਨ ਕਰਦੇ ਨੇ ਨਾ, ਤੇ ਉਹਨਾਂ ਦੀ ਧੁਨਾਂ ਤੋਂ ਇੱਕ ਇੱਕ ਵੇਦ ਤੋਂ ਚਾਰ ਚਾਰ ਜਿਹੜੇ ਅੱਗੇ ਦੇਵ ਕੋ ਉਹ ਹੋਏ, ਤੇ ਚਾਰ ਵੇਦ ਤੋਂ ਸੋਲਾਂ ਤੇ ਇੱਕ ਬ੍ਰਹਮਾ ਜੀ ਸਤਾਰਾਂ। ਇਹਨਾਂ ਨੂੰ ਸ਼ਰਾਪ ਮਿਲਿਆ ਤੇ ਇਹ ਫਿਰ ਜਿਹੜੀ ਜੂਨਾਂ ਵਿੱਚ ਭਟਕਣ ਕਲਯੁਗ ਦੇ ਇਸ ਸਮੇਂ ਅੰਦਰ ਧਰਤੀ ਤੇ ਭਟਕ ਰਹੇ ਸੀ, ਦੂਸਰਾ ਜਨਮ ਸੀ। ਤੇ ਜਿਹੜੇ ਨੇ ਉਹ ਢੂੰਡ ਰਹੇ ਸੀ ਕੋਈ ਐਸਾ ਘਰ ਹੋਏ ਜਿੱਥੋਂ ਅਸੀਂ ਬਖਸ਼ੇ ਜਾਈਏ, ਕਿਉਂਕਿ ਜਾਣਦੇ ਸੀ ਵੀ ਸਾਨੂੰ ਬਖਸ਼ਣ ਦੀ ਜਿਹੜੀ ਹੈ ਉਹ ਵੀ ਇੱਥੋਂ ਹੀ ਦਾਤ ਮਿਲਣੀ ਹੈ। ਤੇ ਜਦੋਂ ਭਟਕ ਰਹੇ ਨੇ ਨਾ, ਤੇ ਬ੍ਰਹਮਾ ਜੀ ਜਿਹੜੇ ਨੇ ਉਹ ਭਿੱਖਾ ਜੀ ਦਾ ਰੂਪ ਨੇ, ਉਹ ਕਹਿੰਦੇ ਨੇ ਸੰਨਿਆਸੀ ਤਪੱਸੀ ਜਿਹੜੇ ਨੇ ਇਹ ਸਾਰੇ ਪੰਡਿਤ, ਇਹ ਮੂੰਹੋਂ ਮਿੱਠੇ, ਇਹ ਸਾਰੇ ਜਿਹੜੇ ਪੰਡਤ ਨੇ ਸੰਨਿਆਸੀ ਨੇ, ਇਹ ਮੂੰਹ ਤੋਂ ਤੋਂ ਮਿੱਠੇ ਨੇ, ਤੇ ਅਸੀਂ ਇਹਨਾਂ ਨੂੰ ਇੱਕ ਜਨਮ ਹੋ ਗਿਆ ਟਟੋਲਦੇ ਹੋਏ, ਲੱਭਦੇ ਹੋਏ, ਪਰ ਐਸਾ ਕੋਈ ਨਹੀਂ ਮਿਲਿਆ ਜਿਹੜਾ ਆਪਣੀ ਕਥਨੀ ਤੇ ਕਰਨੀ ਵਿੱਚ ਪੂਰਾ ਹੋਏ, ਜਿਹਦੀ ਇੱਕ ਜੈਸੀ ਕਥਨੀ ਤੇ ਕਰਨੀ ਹੋਏ। ਕਹਿੰਦੇ ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਵੀ ਕਹਿੰਦਿਆਂ ਕਹਿੰਦਿਆਂ ਇਹਨਾਂ ਨੂੰ ਸੁਣਿਆ ਤੇ ਸੀ ਵੀ ਪ੍ਰਵਚਨ ਕਰਦੇ ਨੇ ਇੰਜ ਕਰੀਦਾ, ਰਹਿਤ ਕੋ ਖੁਸ਼ੀ ਨਾ ਆਇਓ। ਜਦੋਂ ਰਹਿਤ ਵੇਖੀ ਨਾ ਕਿ ਆਪ ਕਿਵੇਂ ਰਹਿੰਦੇ ਨੇ, ਆਪਣਾ ਵਰਤਾਰਾ ਕਿਵੇਂ ਦਾ, ਫਿਰ ਮਨ 'ਚ ਖੁਸ਼ੀ ਨਹੀਂ ਹੋਈ। ਫਿਰ ਫਿਰ ਜਦੋਂ ਆਏ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਰਨ ਵਿੱਚ, ਤੇ ਫਿਰ ਕਹਿੰਦੇ ਨੇ ਇੱਥੇ ਮਹਾਰਾਜ ਜਿਵੇਂ ਤੁਸੀਂ ਕਹੋ ਨਾ ਉਵੇਂ ਅਸੀਂ ਰਹਿਣਾ ਕਰੀਏ, ਤੇ ਆਪ ਜੀ ਸਾਨੂੰ ਬਖਸ਼ ਲਓ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਕਿਹਾ, ਜਦੋਂ ਆਪਣੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਘਰ ਵੇਖਿਆ ਨਾ ਭੱਟਾਂ ਨੇ, ਹੁਣ ਵਿਦਵਾਨ ਪੁਰਸ਼ ਸੀ ਚੋਟੀ ਦੇ, ਤੇ ਫਿਰ ਬ੍ਰਹਮਾ ਜੀ ਦਾ ਜਿਹੜੇ ਵੇਦਾਂ ਤੋਂ ਨਿਕਲੇ ਵਿਦਵਾਨ ਹੋਣਗੇ। ਫਿਰ ਉਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਸਿਫਤ ਕੀਤੀ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪੰਜ ਪਾਤਸ਼ਾਹੀਆਂ, ਪੰਜ ਪਾਤਸ਼ਾਹੀਆਂ ਤੱਕ, ਗੁਰੂ ਅਰਜਨ ਦੇਵ ਮਹਾਰਾਜ ਤੱਕ ਸਿਫਤ ਕੀਤੀ, ਜਸ ਗਾਇਆ। ਕਿਉਂਕਿ ਮਹਾਰਾਜ ਨੇ ਕਿਹਾ ਜਸ ਗਾਓਗੇ ਤੇ ਜਿਹੜੇ ਕਰਮ ਨੇ ਨਾ ਉਹ ਕੱਟੇ ਜਾਂਦੇ ਨੇ, ਜਿਹੜੇ ਪਾਪ ਕੀਤੇ ਨੇ ਜਿਹਨਾਂ ਨਾਲ ਸ਼ਰਾਪ ਨਾਲ ਜੂਨਾਂ 'ਚ ਭਟਕ ਰਹੇ ਹੋ ਉਹ ਕੱਟੇ ਜਾਣਗੇ। ਫਿਰ ਉਹਨਾਂ ਨੇ ਸਵਈਏ ਉਚਾਰੇ, ਤੇ ਅਸੀਂ ਕਹਿੰਦੇ ਹਾਂ ਭੱਟਾਂ ਦੇ ਸਵਈਏ ਨੇ। ਤੇ ਫਿਰ ਉਹਨਾਂ ਨੂੰ ਮੁਕਤੀ ਦੀ ਦਾਤ ਦਿੱਤੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ।
ਐਸੇ ਸ਼ਾਂਤੀ, ਦਿਆਲਤਾ ਤੇ ਕਿਰਪਾਲਤਾ ਦੀ ਮੂਰਤ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਏ। ਤੇ ਮਹਾਰਾਜ ਨੇ ਸਿਰਫ ਦੇਵਤਿਆਂ ਨੂੰ ਨਹੀਂ ਮੁਕਤੀ ਦਿੱਤੀ, ਤੇ ਮਹਾਰਾਜ ਨੇ ਕਲਯੁਗੀ ਜੀਵਾਂ ਬਾਰੇ ਵੀ ਸੋਚਿਆ। ਤਾਂ ਹੀ ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਉਚਾਰੀ। ਅਸੀਂ ਪਹਿਲੇ ਬੇਨਤੀ ਕੀਤੀ ਨਾ, ਵਿਚਾਰ ਕੀਤੀ ਕਿ ਮਹਾਰਾਜ ਨੇ ਕਲਯੁਗੀ ਜੀਵਾਂ ਬਾਰੇ ਸੋਚਿਆ ਕਿ ਜੋ ਵਿਕਾਰਾਂ ਵਿੱਚ ਗ੍ਰਸਤ ਹੋ ਰਹੇ ਨੇ, ਮਾਇਆ ਦੀ ਪਕੜ ਵਿੱਚ ਆ ਰਹੇ ਨੇ, ਇਹਨਾਂ ਨੂੰ ਕਿਵੇਂ ਬਚਾਈਏ ਤੇ ਇਹਨਾਂ ਦੇ ਸਵਾਸ ਕਿਵੇਂ ਸਫਲ ਹੋਣ, ਕਿਉਂਕਿ ਸਾਥ ਸਾਥ ਸਿਮਰੋ ਗੋਬਿੰਦ ਦਾ ਹੁਕਮ ਤੇ ਕਰ ਨਹੀਂ ਪਾਉਂਦੇ। ਕਹਿੰਦਾ ਨਾ, ਐਸਾ ਕੋ ਵਡ ਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਅੱਠ ਪਹਿਰ ਧਿਆਨ ਵਾਲਾ ਖਸਮ ਨੂੰ ਤੇ ਕਿਹੜਾ ਵਡ ਭਾਗੀ ਹੈ, ਕੋਈ ਵਿਰਲਾ ਹੀ ਲੱਭਦਾ। ਤੇ ਫਿਰ ਮਹਾਰਾਜ ਨੇ ਇਹ ਜਦੋਂ ਦਇਆ ਕੀਤੀ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਜਿਹੜੀ ਬਖਸ਼ਿਸ਼ ਕੀਤੀ, ਜਿਹੜੀ ਸੁੱਖਾਂ ਵਿੱਚੋਂ ਵੀ ਸ਼ਿਰੋਮਣੀ ਸੁੱਖ ਨੇ ਨਾ, ਜਿਹੜੇ ਸ਼੍ਰੇਸ਼ਟ ਸੁੱਖ ਨੇ, ਉਹ ਦੇਣ ਵਾਲੀ ਬਾਣੀ, ਜਿਹੜੀ ਮਣਾ ਮੂੰਹ ਸੁੱਖ ਦੇਣ ਵਾਲੀ ਬਾਣੀ, ਜਿਹੜੀ ਮਣੀ ਰੂਪ ਹੈ। ਜਦੋਂ ਇਹਦੇ ਉੱਪਰ ਅਸੀਂ ਇਹਦਾ ਜਾਪ ਕਰਦੇ ਹਾਂ, ਸਾਡੀ ਜਿਹੜੀਆਂ ਕਿਰਨਾਂ ਨੇ ਹਿਰਦੇ ਦੀ ਸ਼ਰਧਾ ਦੀਆਂ, ਜੇਬਾਂ ਦੀਆਂ, ਇਹਦੇ ਉੱਪਰ ਪੈਂਦੀਆਂ ਨੇ ਤੇ ਇਹਦੇ ਵਿੱਚੋਂ ਨਾਮ ਰੂਪੀ ਅੰਮ੍ਰਿਤ ਰਸ ਝਰਦਾ ਹੈ। ਫਿਰ ਉਹ ਨਾਮ ਰੂਪੀ ਅੰਮ੍ਰਿਤ ਰਸ ਜਦੋਂ ਅਸੀਂ ਕੰਨਾਂ ਰਾਹੀਂ ਉਹਨੂੰ ਅੰਦਰ ਲੈ ਕੇ ਜਾਂਦੇ ਹਾਂ, ਚੱਟਦੇ ਹਾਂ, ਤੇ ਫਿਰ ਕੀ ਹੁੰਦਾ ਹੈ? ਵਿਕਾਰਾਂ ਨੂੰ ਜਿਹੜੇ ਨੇ ਉਹ ਠੱਲ ਪੈ ਜਾਂਦੀ। ਜਿਹੜਾ ਅੰਦਰ ਕਲਯੁਗ ਹੈ ਨਾ, ਉਹਨੂੰ ਠੱਲ ਪੈਂਦੀ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਕੋਲ ਜਦੋਂ ਕਲਯੁਗ ਆਇਆ ਨਾ, ਕਹਿੰਦਾ ਵੀ ਇਹ ਜਿਹੜਾ ਕਲ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹੋ ਨਾ, ਮੈਂ ਨੇੜੇ ਨਹੀਂ ਲੱਗ ਸਕਦਾ। ਕਹਿੰਦੇ ਤੂੰ ਆਪ ਹੀ ਦੱਸਦਾ ਤੇਰੀ ਕਿਹੜੀ ਕਮੀ ਹੈ। ਫਿਰ ਕਹਿੰਦੇ ਇੱਥੇ ਹੁਣ ਪਹਿਲੇ ਤੇ ਕਦੀ ਮਤਲਬ ਦਿਨ ਚ ਹੁੰਦਾ ਸੀ ਕੋਈ ਸਮਾਂ ਜਦੋਂ ਸੁਖਮਨੀ ਸਾਹਿਬ ਦੇ ਪਾਠ ਹੋਣੇ ਨੇ, ਕਹਿੰਦੇ ਹੁਣ ਚੌਵੀ ਘੰਟੇ ਹੀ ਜਾਪ ਅਖੰਡ ਚੱਲਣਗੇ ਸੁਖਮਨੀ ਸਾਹਿਬ ਦੇ ਪਾਠ ਦੇ। ਫਿਰ ਉਸ ਘਰ ਜਿਹੜਾ ਹੈ ਸੁਖਮਨੀ ਸਾਹਿਬ ਦੇ ਪਾਠ ਅਖੰਡ ਚੱਲਦੇ ਨੇ, ਵੀ ਕਲਯੁਗ ਨੇੜੇ ਨਹੀਂ ਆ ਸਕਦਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਸਾਰੇ ਹੀ ਸੁੱਖ ਦੇਣ ਵਾਲੀ, ਇਸ ਲੋਕ ਦੇ ਵੀ ਪਰਲੋਕ ਦੇ ਵੀ, ਹਰ ਗਿਆਨ ਦੇਣ ਵਾਲੀ, ਕਿ ਨਾਮ ਸਿਮਰਨ ਦਾ ਗਿਆਨ, ਸਿਮਰਨਾ ਕਿਵੇਂ ਹੈ, ਇਸ ਦੇਹੀ ਨੂੰ ਕਿਵੇਂ ਰੱਖਣਾ ਹੈ, ਇਹ ਮਨ ਦਾ ਕੀ ਧਰਮ ਹੈ, ਸਾਧੂ ਦਾ, ਬ੍ਰਹਮ ਗਿਆਨੀ ਦਾ, ਪੰਡਤ ਦਾ, ਭਗਵਤੀ ਦਾ, ਵੈਸ਼ਨਵ ਦਾ, ਸਤਿਗੁਰੂ ਦੇਵ ਕਿਵੇਂ ਦੇ ਹੁੰਦੇ ਨੇ, ਸਿੱਖ ਨੂੰ ਕਿਵੇਂ ਹੋਣਾ ਚਾਹੀਦਾ ਹੈ, ਸਰਗੁਣ ਰੂਪ ਕਿਵੇਂ ਹੁੰਦਾ ਹੈ, ਨਿਰਗੁਣ ਨਿਰੰਕਾਰ ਰੂਪ ਕਿਵੇਂ ਹੁੰਦਾ ਹੈ, ਪਰਲੋਕ ਵਿੱਚ ਹੱਸਦੇ ਖੇਡਦੇ ਕਿਵੇਂ ਜਾਈਦਾ ਹੈ। ਐਸਾ ਕੋਈ ਸੁੱਖ ਨਹੀਂ, ਗਿਆਨ ਨਹੀਂ ਜੋ ਇਸ ਬਾਣੀ ਵਿੱਚ ਮਹਾਰਾਜ ਨੇ ਨਹੀਂ ਰੱਖਿਆ ਤੇ ਸੁਖੈਨ ਕਰਕੇ ਦਿੱਤਾ। ਐਸਾ ਪਰਉਪਕਾਰ ਸਿਰਫ ਗੁਰੂ ਨਾਨਕ ਦੇ ਘਰ ਮਿਲਦਾ ਹੈ, ਸਿਰਫ ਗੁਰੂ ਨਾਨਕ ਦੇ ਘਰ ਮਿਲਦਾ ਹੈ ਐਸਾ ਗਿਆਨ, ਉਹ ਵੀ ਇੰਨਾ ਸੌਖਾ ਤੇ ਸੁਹੇਲਾ ਹੋ ਕੇ। ਪਹਿਲੇ ਤੇ ਗਿਆਨ ਜਿਹੜਾ ਨਾ ਸਾਰੇ ਛੁਪਾ ਛੁਪਾ ਕੇ ਦਿੰਦੇ ਸੀ। ਪਾਰਵਤੀ ਜੀ ਨੇ ਸ਼ਿਵ ਜੀ ਨੂੰ ਪੁੱਛਿਆ ਨਾ ਵੀ ਗਿਆਨ ਦਿਓ ਮੈਨੂੰ, ਅਮਰ ਕਥਾ ਸੁਣਾਓ, ਤੇ ਕਹਿੰਦੇ ਕੋਈ ਹੋਰ ਸੁਣ ਨਾ ਲੇ। ਤੇ ਅਮਰਦਾਸ ਉੱਥੇ ਜਿੱਥੇ ਅਮਰਨਾਥ, ਉੱਥੇ ਲੈ ਗਏ। ਇੱਕ ਗੁਫਾ 'ਚ, ਗੁਫਾ ਵੀ ਬੰਦ ਕਰਤੀ ਵੀ ਕੋਈ ਹੋਰ ਨਾ ਸੁਣ ਲੇ। ਉੱਥੇ ਫਿਰ ਤੋਤੇ ਨੇ ਸੁਣ ਲਿੱਤੀ ਨਾ, ਜਦੋਂ ਦੇਖਿਆ ਵੀ ਉਹਨੇ ਸੁਣ ਲਿੱਤੀ ਹੈਗੀ ਹੈ ਤੇ ਉਹ ਜਾਣ ਲੱਗਾ ਹੈ ਤੇ ਉਹਨੂੰ ਪਕੜਨ ਦੀ ਕੋਸ਼ਿਸ਼ ਕੀਤੀ। ਪਾਰਵਤੀ ਜੀ ਤੇ ਸੋ ਹੀ ਗਏ ਸੀ। ਤੇ ਫਿਰ ਉਹ ਜਾ ਕੇ ਵੇਦ ਵਿਆਸ ਜੀ ਦੇ ਜਿਹੜੀ ਇਸਤਰੀ ਸੀ ਉਹ ਉਹਦੇ ਅੰਦਰ ਚਲਾ ਗਿਆ। ਸੁਖ, ਕਿਉਂਕਿ ਜਦੋਂ ਗਿਆਨ ਸੁਣਿਆ ਤੇ ਰੂਪ ਵਟਾ ਸਕਦਾ ਸੀ। ਫਿਰ ਉਹਨਾਂ ਦੀ ਕੁੱਖ ਚੋਂ ਸ਼ੁਕਦੇਵ ਜੀ ਦੇ ਰੂਪ ਵਿੱਚ ਫਿਰ ਸ਼ਿਵ ਜੀ ਨੇ ਛੋੜ ਦਿੱਤਾ। ਜਦੋਂ ਸ਼ੁਕਦੇਵ ਦੇ ਹੁਣ ਗਿਆਨ ਇੰਨਾ ਸੁਣ ਲਿੱਤਾ ਹੈ, ਜਾਣ ਲਿੱਤਾ ਹੈ ਕਿ ਬਾਹਰ ਤੇ ਮਾਇਆ ਹੈ, ਹਵਾ ਲੱਗਦੇ ਹੀ ਮਾਇਆ ਪਕੜ ਲੈਂਦੀ ਹੈ। ਜਿਵੇਂ ਹੀ ਬੱਚਾ ਬਾਹਰ ਆਉਂਦਾ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿਵੇਂ ਹੀ ਬਾਹਰ ਆਉਂਦਾ ਹੈ, ਹਵਾ ਲੱਗਦੀ ਉਹ ਮਾਇਆ ਦੀ ਲੱਗ ਜਾਂਦੀ ਹੈ। ਬਾਹਰ ਹੀ ਨਹੀਂ ਆ ਰਹੇ ਸੀ। ਬਾਰਾਂ ਸਾਲ ਮਾਤਾ ਦੇ ਗਰਭ ਵਿੱਚ ਰਹੇ। ਹੁਣ ਮਾਤਾ ਦੇ ਵੀ ਕਸ਼ਟ ਨਾਲ ਪ੍ਰਾਣ ਨਿਕਲਣ ਵਾਲੇ ਹੋ ਗਏ ਕਿ ਬਈ ਬਾਹਰ ਹੀ ਨਹੀਂ ਆਉਂਦੇ। ਕਹਿੰਦੇ ਮੈਂ ਨਹੀਂ ਆਣਾ ਬਾਹਰ, ਤੇ ਮਾਇਆ ਪਕੜ ਲਏਗੀ, ਮੈਂ ਤੇ ਅੰਦਰ ਹੀ ਰਹਿਣਾ। ਵੀ ਅੰਦਰ ਤੇ ਪ੍ਰਮਾਤਮਾ ਦਾ ਸਿਮਰਨ ਪਰਮਾਤਮਾ ਦੇ ਕੇ ਰੱਖਦੇ ਨੇ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਕਹਿੰਦੇ ਉੱਤੇ ਤੇ ਸਿਮਰਨ ਮਿਲਿਆ ਹੋਇਆ ਹੈ, ਬਾਹਰ ਨਹੀਂ ਆਉਂਦਾ ਮੈਂ। ਫਿਰ ਜਦੋਂ ਪਰਮਾਤਮਾ ਨੇ ਇਕਰਾਰ ਕੀਤਾ ਨਾ ਵੀ ਜਿਸ ਪਲ ਤੂੰ ਹੋਏਗਾ ਉਸ ਪਲ ਵਚਨ ਕਰਦੇ ਆ ਵੀ ਤੈਨੂੰ ਮਾਇਆ ਨਹੀਂ ਪਕੜੇਗੀ। ਫਿਰ ਆਣਾ ਕੀਤਾ, ਜਿਸ ਪਲ ਜਨਮ ਲਿੱਤਾ ਨਾ ਉਸ ਪਲ ਚੌਵੀ ਚੁਰਾਸੀ ਬੱਚੇ ਹੋਰ ਹੋਏ, ਉਹ ਚੁਰਾਸੀ ਸਿੱਧ ਕਲਾਏ। ਫਿਰ ਉਹਨਾਂ ਨੂੰ ਵੀ ਮਾਇਆ ਨੇ ਨਹੀਂ ਪਕੜਿਆ, ਉਹਨਾਂ ਨੇ ਵੀ ਸਿੱਧਾਂ ਵਾਲਾ ਮਾਰਗ ਅਪਣਾਇਆ। ਉਹੀਓ ਸਿੱਧ ਨੇ ਉਹ ਜੋ ਜਿਹੜਾ ਸੀ ਮਛਿੰਦਰਨਾਥ ਜੋਗੀ ਔਰ ਸਿੱਧ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਲਈ ਤੇ ਮਹਾਰਾਜ ਨਾਲ ਚਰਚਾ ਕੀਤੀ। ਉਸ ਪਲ ਚੁਰਾਸੀ ਬੱਚੇ ਹੋਏ ਸੀ। ਮਹਾਰਾਜ ਕਿਰਪਾ ਕਰਨ, ਅਸੀਂ ਆਪਣੇ ਪ੍ਰਕਰਨ ਤੋਂ ਉੱਧਰ ਚਲੇ ਗਏ। ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਸਾਰੇ ਸੁੱਖ ਦੇਣ ਵਾਲੀ, ਦੇਹ ਅਰੋਗਤਾ ਦੀ ਦਾਤ ਦੇਣ ਵਾਲੀ। ਪਹਿਲੀ ਪੰਕਤੀ ਜੀ ਮਹਾਰਾਜ ਨੇ ਰੱਖਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼, ਜਿਹਦੀ ਵਿਚਾਰ ਕਰਨੀ ਹੈ। ਜਦੋਂ ਮਸਕੀਨ ਜੀ ਦੇ ਸਮੇਂ ਆਪ ਜੀ ਨੇ ਦੇਖਿਆ ਸੀ ਨਾ, ਭਾਰਦਵਾਜ ਇੱਕ ਸਾਇੰਟਿਸਟ ਸੀ ਜਿਨ੍ਹਾਂ ਨੇ ਆਪਣੀ ਆਪ ਬੀਤੀ ਸੁਣਾਉਂਦੇ ਸੀ ਹਰ ਸਟੇਜ ਤੋਂ ਕਿ ਜਦੋਂ ਗਏ ਨੇ ਦਰਬਾਰ ਸਾਹਿਬ ਦੇ ਡਾਕਟਰਾਂ ਵੱਲੋਂ ਜਵਾਬ ਹੋ ਚੁੱਕਿਆ ਸੀ ਤੇ ਸਟਰਕਚਰ ਤੇ ਲੈ ਕੇ ਗਏ ਸੀ। ਜਦੋਂ ਉੱਥੇ ਅਖੰਡ ਜਾਪ ਬਾਣੀ ਦੇ ਚੱਲ ਰਹੇ ਨੇ, ਸੁਣ ਰਹੇ ਨੇ, ਤੇ ਕਹਿੰਦੇ ਸੁਖਮਨੀ ਸਾਹਿਬ ਜੀ ਦੇ ਜਦੋਂ ਬਾਣੀ ਚੱਲ ਰਹੀ ਸੀ ਨਾ, ਤੇ ਜਿਹੜਾ ਮਹਾਰਾਜ ਦੇ ਸਰੂਪ ਵਿੱਚੋਂ ਪ੍ਰਕਾਸ਼ ਨਿਕਲ ਕੇ ਮੇਰੇ ਸਰੀਰ ਵਿੱਚ ਪ੍ਰਵੇਸ਼ ਕੀਤਾ, ਜਦੋਂ ਮੇਰਾ ਰੋਗ ਰਾਜੀ ਹੋ ਗਿਆ। ਔਰ ਰੋਗ ਮਹਾਰਾਜ ਨੇ ਇਸ ਤਰ੍ਹਾਂ ਰਾਜੀ ਕੀਤਾ, ਦੇਖੋ ਉਹ ਗਏ ਸੀ ਆਪਣੇ ਕੈਂਸਰ ਦਾ ਲੋਕ ਰੋਗ ਦਾ ਇਲਾਜ ਕਰਾਉਣ, ਪਰ ਇਹ ਬਾਣੀ ਤੇ ਫਿਰ ਸਾਰੇ ਰੋਗ ਦੂਰ ਕਰ ਦਿੰਦੀ। ਨਜ਼ਰ ਕਮਜ਼ੋਰ ਸੀ, ਚਸ਼ਮਾ ਪਾਉਂਦੇ ਸੀ, ਕਹਿੰਦੇ ਧੁੰਦਲਾ ਦਿਖੇ ਮੈਨੂੰ, ਮੈਂ ਚਸ਼ਮਾ ਲਾਇਆ ਤੇ ਮੈਨੂੰ ਸਿੱਧ ਠੀਕ ਦਿਖਣ ਲੱਗ ਗਿਆ। ਅੱਖਾਂ ਦਾ ਰੋਗ ਵੀ ਜਿਹੜਾ ਸੀ ਉਹ ਆਪੇ ਹੀ ਉਹ ਵੀ ਨਾਲ ਹੀ ਦੂਰ ਹੋ ਗਿਆ। ਐਸੀ ਹੈ ਇਹ ਸੁਖਮਨੀ ਸਾਹਿਬ ਜੀ ਦੀ ਬਾਣੀ। ਸੁਖਮਨੀ ਸਾਹਿਬ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਵਜ਼ੀਰ ਖਾਨ ਹੈ ਨਾ ਜਿਹੜਾ, ਉਹਨੂੰ ਜਲੋਦਰ ਦਾ ਰੋਗ ਸੀ, ਪੇਟ ਬੜਾ ਫੁੱਲਿਆ ਹੋਇਆ ਸੀ, ਹਰ ਸਮੇਂ ਦੁਖੀ ਔਰ ਪਲ ਪਲ ਜਿਹੜਾ ਹੈ ਉਹ ਤਰਾਹੀ ਤਰਾਹੀ ਕਰਦਾ ਸੀ, ਕਸ਼ਟ ਵਿੱਚ ਸੀ ਬੜਾ। ਤੇ ਜਿਹੜੇ ਮਹਾਰਾਜ ਦੇ ਸਿੱਖ ਨੇ ਉਹ ਬਾਣੀ ਪੜ੍ਹਦੇ, ਜਦੋਂ ਉਹਦੇ ਘਰ ਤੋਂ ਨਿਕਲਿਆ ਨਿਕਲਿਆ ਨਾ ਸਿੱਖ, ਰੋਜ਼ ਦਾ ਕੰਮ ਸੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹੋਏ ਨਿਕਲਣਾ ਉੱਥੋਂ ਦੀ। ਤੇ ਉਹਨੂੰ ਜਿੰਨੀ ਦੇਰ ਉਹਦੀ ਆਵਾਜ਼ ਕੰਨਾਂ 'ਚ ਪੈਂਦੀ ਰਹਿਣੀ ਨਾ, ਉਨੀ ਦੇਰ ਉਹਦੇ ਸਾਹ ਸੌਖੇ ਰਹਿਣੇ, ਉਹਨੂੰ ਦਰਦ ਨਾ ਹੋਣਾ। ਤੇ ਉਹਨੇ ਸਿੱਖ ਦੀ ਸ਼ਰਨ ਲਈ, ਕਹਿੰਦਾ ਵੀ ਸਿੱਖਾ ਇਹ ਤੂੰ ਕੀ ਪੜ੍ਹਦਾ ਹੈ? ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਸੁਖਮਨੀ। ਕਹਿੰਦੇ ਇਹ ਬਾਣੀ ਦੇ ਜਾਪ ਜਦ ਤੱਕ ਮੇਰੇ ਕੰਨਾਂ 'ਚ ਪੈਂਦੇ ਨੇ, ਜਦ ਤੱਕ ਤੂੰ ਮੇਰੇ ਘਰ ਦੇ ਅੱਗੋਂ ਨਿਕਲਦਾ ਹੈ ਮੈਨੂੰ ਸੁੱਖ ਮਿਲਦਾ ਹੈ, ਨਹੀਂ ਤੇ ਮੈਂ ਬੜੇ ਕਸ਼ਟ ਵਿੱਚ ਹਾਂ। ਕਹਿੰਦੇ ਫਿਰ ਮਹਾਰਾਜ ਦੇ ਚੱਲੋ ਸ਼ਰਨ ਵਿੱਚ। ਜਦੋਂ ਮਹਾਰਾਜ ਦੀ ਸ਼ਰਨ ਵਿੱਚ ਆਇਆ ਵਜੀਦ ਖਾਨ, ਤੇ ਫਿਰ ਮਹਾਰਾਜ ਜਦੋਂ ਉੱਥੇ ਆ ਕੇ ਬੇਨਤੀ ਕੀਤੀ ਨਾ, ਤੇ ਮਹਾਰਾਜ ਐਸੇ ਨੇ ਨਿਮਰਤਾ ਦੀ ਮੂਰਤ, ਆਪਣੇ ਉੱਪਰ ਨਹੀਂ ਲੈਂਦੇ, ਸਿੱਖਾਂ ਨੂੰ ਵਡਿਆਈ ਦਿੰਦੇ। ਬਾਬਾ ਬੁੱਢਾ ਸਾਹਿਬ ਜੀ ਨੂੰ ਇਸ਼ਾਰਾ ਕਰਕੇ ਕਹਿੰਦੇ, ਬਾਬਾ ਬੁੱਢਾ ਜੀ ਦੇਖੋ ਇਹ ਵਜੀਦ ਖਾਨ ਆਇਆ, ਇਹਨੂੰ ਜਲੋਦਰ ਦਾ ਰੋਗ ਹੈ, ਇਹ ਕਹਿੰਦਾ ਮੇਰਾ ਰੋਗ ਰਾਜੀ ਕਰ ਦਿਓ। ਤੇ ਮਹਾਰਾਜ ਜਦੋਂ ਦੇਖਿਆ ਨਾ, ਮਹਾਰਾਜ ਦੀ ਆਗਿਆ ਉਹਨਾਂ ਦੇ ਨੇਤਰਾਂ ਵਿੱਚ ਵੇਖੀ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੀ ਕਾਰ ਦੀ ਭਰੀ ਹੋਈ ਟੋਕਰੀ ਸੀ ਨਾ, ਮਿੱਟੀ ਨਾਲ ਭਰੀ ਹੋਈ ਟੋਕਰੀ ਢੋਂਦੇ ਪਏ ਸੀ, ਉਹ ਚੁੱਕ ਕੇ ਉਹਦੇ ਸਾਰੇ ਢਿੱਡ ਤੇ ਦੇ ਮਾਰੀ। ਸਾਰਾ ਜਿਹੜਾ ਗੰਦਗੀ ਹੈ ਸਾਰੀ ਸਰੀਰ ਤੋਂ ਬਾਹਰ ਨਿਕਲ ਗਈ ਉਸੇ ਸਮੇਂ, ਤੇ ਰਾਜੀ ਹੋ ਗਿਆ। ਤੇ ਸੁਖਮਨੀ ਸਾਹਿਬ ਜੀ ਦੀ ਫਿਰ ਦਾਤ ਲਿੱਤੀ ਮਹਾਰਾਜ ਕੋਲੋਂ, ਜਿਹਨੂੰ ਫਿਰ ਉਹਨੇ ਸਾਰੀ ਜ਼ਿੰਦਗੀ ਹਰ ਰੋਜ਼ ਜਪਿਆ ਹੈ, ਜਿਹਦੇ ਨਾਲ ਉਹਨੂੰ ਮਨ ਤੇ ਤਨ ਦੋਨਾਂ ਦੇ ਸੁੱਖ ਪ੍ਰਾਪਤ ਹੋਏ ਨੇ। ਐਸੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ, ਜਿਹਦੀ ਬਾਣੀ ਦਾ ਜਾਪ ਕਰਨ ਨਾਲ ਸਾਰੇ ਸੁੱਖ ਤੇ ਮਿਲਦੇ ਨੇ, ਗਿਆਨ ਵੀ ਮਿਲਦਾ ਹੈ। ਇਹ ਲੋਕ ਵਿੱਚ ਵੀ ਸਹਾਈ ਤੇ ਪਰਲੋਕ ਵਿੱਚ ਵੀ ਸਹਾਈ। ਜਿਹੜੇ ਮਾਰਗ ਦੇ ਜਿਹੜੇ ਕਦਮ ਨੇ ਕਿੰਨੇ ਕੋਹ ਦੂਰ ਹੈ, ਗਿਣਿਆ ਨਹੀਂ ਜਾ ਸਕਦਾ, ਉਸ ਦਾ ਤੋਸਾ ਵੀ, ਤੋਸਾ ਖਰਚਾ, ਖਰਚਾ ਪਾਣੀ ਵੀ ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ, ਜਿਹਨੂੰ ਸੁਣ ਕੇ ਕਿਦੀ ਜਮਦੂਤ ਜਿਹੜੇ ਨੇ ਉਹ ਨੇੜੇ ਨਹੀਂ ਆਉਂਦੇ। ਜਿਹੜਾ ਕਲਯੁਗ ਹੈ, ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਵੀ ਗਿਆ ਸੀ, ਤੇ ਉਹ ਕਲਯੁਗ ਜਿਹੜਾ ਹੈ ਨਾ, ਉਹ ਗੁਰੂ ਜਦੋਂ ਮਹਾਰਾਜ ਨੇ ਸੰਪਾਦਨਾ ਕੀਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਰਨ ਵਿੱਚ ਵੀ ਹੋਇਆ। ਕਹਿੰਦਾ ਮਹਾਰਾਜ ਇਹ ਜਿਹੜਾ ਇੰਨਾ ਸ਼ਬਦ ਦਾ ਖਜ਼ਾਨਾ ਬਖਸ਼ ਰਹੇ ਹੋ ਸਿੱਖਾਂ ਨੂੰ, ਜਗ੍ਹਾ ਜਗ੍ਹਾ ਦਾ ਪ੍ਰਕਾਸ਼ ਹੋਏਗਾ, ਤੁਹਾਡੀ ਸੰਗਤ ਹੋਏਗੀ, ਮੈਂ ਰਵਾਂਗਾ ਕਿੱਥੇ? ਪਹਿਲੇ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਕਿ ਮੈਂ ਕਿੱਥੇ ਰਵਾਂਗਾ, ਮੇਰਾ ਕਿਵੇਂ ਗੁਜ਼ਾਰਾ ਹੋਏਗਾ? ਆਪ ਜੀ ਦੇ ਹੁਕਮ ਤੋਂ ਬਗੈਰ ਮੈਂ ਜਿੱਥੇ ਸ਼ਬਦ ਦੀ ਵਿਚਾਰ ਹੋ ਰਹੀ ਹੈ, ਜਿੱਥੇ ਧੁਨ ਰੂਪ ਵਿੱਚ ਜਾਪ ਹੋ ਰਿਹਾ ਬਾਣੀ ਦਾ, ਉੱਥੇ ਮੈਂ ਆ ਨਹੀਂ ਸਕਦਾ, ਮੈਂ ਕਿਵੇਂ ਰਵਾਂਗਾ, ਮੇਰਾ ਗੁਜ਼ਾਰਾ ਕਿਵੇਂ ਹੋਏਗਾ? ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮੈਂ ਹੈ ਤਾਂ ਬ੍ਰਹਮੇ ਦਾ ਚੌਥਾ ਪੁੱਤਰ, ਪਰ ਮੈਂ ਹੈ ਤਾਂ ਕਲਯੁਗ ਮੰਦਾ, ਮੇਰਾ ਤੇ ਕੰਮ ਹੈ ਪਾਪ ਕਰਵਾਣਾ, ਵਿਭਚਾਰ ਕਰਾਣਾ, ਜ਼ੁਲਮ ਕਰਨਾ, ਬੁੱਚੜਖਾਨੇ ਖੁੱਲ੍ਹੇ, ਸ਼ਰਾਬ ਖਾਨੇ ਖੁੱਲ੍ਹੇ, ਇਹ ਸਾਰੇ ਜਿਹੜੇ ਨੇ ਜਗ੍ਹਾ ਜਗ੍ਹਾ ਜਿਹਨੂੰ ਅਸੀਂ ਅੱਜ ਅਪਣਾ ਲਿੱਤਾ ਵੀ ਕਲੱਬ ਔਰ ਪੱਬ ਸਾਡੀ ਸ਼ਾਨ ਹੈ ਨਾ, ਉਹ ਕਲਯੁਗ ਦੀ ਇਹ ਸਾਰੀ ਕਰਾਮਾਤ ਹੈ। ਕਹਿੰਦਾ ਇਹ ਮੇਰੇ ਤੇ ਇਹ ਵਾਲੇ ਕੰਮ ਨੇ, ਜਿੱਥੇ ਆਪ ਜੀ ਦੇ ਗੁਰੂ ਗ੍ਰੰਥ ਦਾ ਪ੍ਰਕਾਸ਼ ਹੋਏਗਾ, ਗੁਰਪੰਥ ਸੰਗਤ ਉੱਤੇ ਸੱਜੀ ਹੋਏਗੀ, ਜਦੋਂ ਦੋਨੋਂ ਸੱਜੇ ਹੋਣਗੇ ਤੇ ਮੈਂ ਕਿਵੇਂ ਰਵਾਂਗਾ? ਤੇ ਫਿਰ ਮਹਾਰਾਜ ਨੇ ਕਿਹਾ ਸੀ ਜੋ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਪਹਿਲੇ ਨਹੀਂ ਤੂੰ ਅੰਦਰ ਆ ਸਕਦਾ, ਪਹਿਲੇ ਨਹੀਂ ਆ ਸਕਦਾ, ਜੋੜਿਆਂ ਵਿੱਚ ਹੀ ਖੜੇ ਰਹਿਣਾ। ਜਦੋਂ ਅਰਦਾਸ ਹੋ ਰਹੀ ਹੋਏਗੀ ਜੋੜਿਆਂ ਵਿੱਚ ਆ ਕੇ ਖੜਾ ਹੋ ਜਾਈ, ਜਦੋਂ ਹੁਕਮਨਾਮਾ ਸਾਹਿਬ ਹੋਏਗਾ ਦਰਵਾਜ਼ੇ ਤੇ ਆ ਜਾਈ, ਤੇ ਫਿਰ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਹੋਰ ਪ੍ਰਸ਼ਾਦ ਵਰਤਣ ਲੱਗੇਗਾ ਫਿਰ ਅੰਦਰ ਆ ਜਾਈ। ਫਿਰ ਸਭ ਦਾ ਧਿਆਨ ਨਾ ਪ੍ਰਸ਼ਾਦ ਵੱਲ ਹੁੰਦਾ ਹੈ। ਉਸ ਸਮੇਂ ਬਾਣੀ ਦਾ ਜਾਪ ਜਿਹੜਾ ਉਹ ਰੁਕ ਜਾਂਦਾ, ਉਹਨੂੰ ਵਿਸ਼ਰਾਮ ਹੋ ਜਾਂਦਾ ਹੈ। ਨਾ ਤੇ ਤਾਬਿਆਂ ਤੇ ਬੈਠੇ ਵਾਲੇ ਗ੍ਰੰਥੀ ਸਿੰਘ ਪੜ੍ਹਦੇ ਨੇ, ਨਾ ਸੰਗਤ ਪੜ੍ਹ ਰਹੀ ਹੁੰਦੀ ਹੈ। ਉਸ ਸਮੇਂ ਸਭ ਦਾ ਧਿਆਨ ਕਿੱਥੇ ਹੁੰਦਾ ਹੈ? ਖਾਣ ਵਿੱਚ, ਪ੍ਰਸ਼ਾਦ ਵਿੱਚ। ਕਲਯੁਗ ਉਸ ਸਮੇਂ ਕੁਰ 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 ਕੁਰ, ਕਲਯੁਗ ਕਹਿੰਦਾ ਫਿਰ ਮੈਂ ਕੁਰ ਕੁਰ ਕਰਾਂਗਾ। ਉਸ ਸਮੇਂ ਕੁਰ ਕੁਰ ਕਰਦਾ ਹੈ ਨਾ, ਕੁੜ ਕੁੜ ਕੁਰ ਕੁਰ, ਇਹ ਸਾਰੀ ਜਿਹੜੀ ਹੈ ਉਹ ਕਲਯੁਗ ਕਰਦਾ ਹੈ। ਮਹਾਰਾਜ ਜਦ ਤੱਕ ਆਖਾਂ ਜੀਵਾਂ ਵਿਸਰੈ ਮਰ ਜਾ, ਜਦ ਤੱਕ ਅਸੀਂ ਆਖ ਰਹੇ ਹਾਂ ਮਹਾਰਾਜ ਦਾ ਨਾਮ, ਬਾਣੀ ਸਾਡੇ ਮੁਖ ਵਿੱਚ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਨਾਮ। ਜਦ ਤੱਕ ਰਸਨਾ ਤੇ ਨਾਮ ਹੈ, ਕਲਯੁਗ ਕੀ ਕੋਈ ਦੂਤ ਕੋਈ ਵੀ ਨੇੜੇ ਨਹੀਂ ਆ ਸਕਦਾ। ਜਦੋਂ ਅਸੀਂ ਭੁੱਲਦੇ ਹਾਂ, ਵਿਸਰਦੇ ਹਾਂ, ਤੇ ਇਹ ਸਾਰੀ ਚੀਜ਼ਾਂ ਨੇ ਆਪਣਾ ਪ੍ਰਭਾਵ ਪਾਉਂਦੀਆਂ ਨੇ ਔਰ ਬੜੀ ਜ਼ੋਰ ਨਾਲ ਪਾਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਮੌਕਾ ਹੋਣਾ ਹੀ ਹੈ, ਹੁਣੇ ਹੀ ਦਬੋਚਣ ਦਾ। ਉਹ ਪੂਰੀ ਤਾਕਤ ਨਾਲ ਵਾਰ ਕਰਦੀਆਂ ਨੇ। ਇਸ ਕਰਕੇ ਇੱਕ ਇੱਕ ਪਲ ਜਿਹੜਾ ਉਹ ਸੰਭਲ ਕੇ ਚੱਲਣ ਦੀ ਲੋੜ ਹੁੰਦੀ ਹੈ। ਮਹਾਰਾਜ ਦੀ ਸ਼ਰਨ ਲੈ ਕੇ ਬੇਨਤੀ ਵੀ ਕਰਨੀ ਤੇ ਉਦਮ ਵੀ ਕਰਨਾ। ਇੱਥੇ ਗੁਟਕਾ ਸਾਹਿਬ ਰੱਖਿਆ ਸੀ ਕਵਰ ਵਿੱਚ, ਸ਼ੁਕਰ। ਤੇ ਉਹ ਬੇਨਤੀ ਵੀ ਕਰਨੀ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਵੀ ਕਰਨੀ, ਉਦਮ ਵੀ ਕਰਨਾ। ਮਹਾਰਾਜ ਕਿਰਪਾ ਕਰਨ। ਜੋ ਸੁਖਮਨੀ ਸਾਹਿਬ ਦੀ ਬਾਣੀ ਹੈ ਨਾ, ਉਹਦਾ ਸਿਰਫ ਅੱਜ ਅਸੀਂ ਸ਼ੁਰੂਆਤ ਦੇ ਲਈ ਕਿ ਮਹਾਰਾਜ ਕਿਰਪਾ ਕਰਨ। ਗੌੜੀ ਸੁਖਮਨੀ ਮਹੱਲਾ ਪੰਜਵਾਂ। ਕਈ ਨਾ ਵੀਰ ਹੈ ਬੇਨਤੀ ਕਰ ਦਿੰਦੇ ਨੇ ਜਾਂ ਭੈਣਾਂ ਕੋ ਕੋਈ ਵੀ ਸੰਗਤ ਕਿ ਜਿਵੇਂ ਪਹਿਲੇ ਅਸੀਂ ਵਿਚਾਰ ਕੀਤੀ ਕਿ ਇਹ ਜਿਹੜੇ ਵੇਦ ਨੇ ਉਹ ਆਏ ਮਹਾਰਾਜ ਪਾਸ, ਕਹਿੰਦੇ ਕਿਵੇਂ ਹੋ ਸਕਦਾ ਹੈ? ਸੂਖਸ਼ਮ ਜਿਹੜੀ ਦੁਨੀਆ ਹੈ ਉਹ ਮਹਾਰਾਜ ਦੇ ਕਿੰਨੇ ਹੀ ਕੋਟ ਬ੍ਰਹਮੰਡ ਖੰਡ ਨੇ, ਇਹਨਾਂ ਵਿੱਚ ਕੀ ਕੀ ਹੈ ਅਸੀਂ ਨਹੀਂ ਜਾਣ ਸਕਦੇ। ਜਦ ਮਹਾਰਾਜ ਦੀ ਬਾਣੀ ਆਪਣੀ ਕਹਿ ਰਹੀ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਇਹ ਅਸੀਂ ਅਗਨੀ ਨੂੰ ਦੇਖ ਰਹੇ ਹਾਂ ਪਰ ਇਹ ਦੇਵ ਰੂਪ ਵਿੱਚ ਵੀ ਤੇ ਹੈ। ਪਾਣੀ ਨੂੰ ਵੇਖ ਰਹੇ ਹਾਂ, ਦੇਵ ਰੂਪ ਵਿੱਚ ਹੈ। ਜਿੰਨੇ ਤੀਰਥ ਨੇ ਇਹ ਵੀ ਦੇਵ ਰੂਪ ਵਿੱਚ ਹੈ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਮਨਾ ਤੇ ਕਿਸ਼ਤੀ ਦੀ ਸੈਰ ਕਰਨ ਜਾਂਦੇ ਨੇ, ਉਹ ਕਿਵੇਂ ਮਹਾਰਾਜ ਦੇ ਪੈਰ ਪਰਸਣ ਲਈ, ਚਰਨ ਪਰਸਣ ਲਈ ਉਤਾਵਲੀ ਹੋ ਜਾਂਦੀ ਹੈ। ਉਹ ਰੂਪ ਹੈ ਨਾ ਉਹਦਾ। ਇਹ ਸੂਖਸ਼ਮ ਦੁਨੀਆ ਵਿੱਚ ਸਾਰੇ ਰੂਪ ਹੁੰਦੇ ਨੇ।
ਇਹ ਰਾਗਮਾਲਾ ਦਾ ਅਸੀਂ ਜਦੋਂ ਪਾਠ ਕਰਦੇ ਹਾਂ, ਜਦੋਂ ਸਹਿਜ ਪਾਠ ਦੀ ਜਾਂ ਅਖੰਡ ਅਖੰਡ ਜਾਪ ਦੀ ਸਮਾਪਤੀ ਹੁੰਦੀ ਹੈ ਰਾਗਮਾਲਾ, ਤੇ ਰਾਗਮਾਲਾ ਵਿੱਚ ਵੀ ਤੇ ਆਈਏ ਸਾਰੇ ਰਾਗ ਮਹਾਰਾਜ ਪਾਸ ਬੇਨਤੀ ਕਰਨ ਗਏ ਸੀ, ਤੇ ਇਹਨਾਂ ਦਾ ਰੂਪ ਹੈ ਸੂਖਸ਼ਮ ਦੁਨੀਆ ਵਿੱਚ, ਤਾਂ ਹੀ ਇਹ ਬੇਨਤੀ ਕਰਨ ਗਏ ਸੀ। ਅਸੀਂ ਇੱਕ ਪੰਕਤੀ ਤੇ ਰਾਗਮਾਲਾ ਦੀ ਸਭ ਨੂੰ ਯਾਦ ਹੋਏਗੀ, ਖਸਟ ਰਾਗ ਉਨ ਗਾਏ ਸੰਗ ਰਾਗਨੀ ਤੀਸ, ਵੀ ਛੇ ਰਾਗ ਮਹਾਰਾਜ ਨੇ ਕਹੇ, ਤੇ ਸੰਗ ਰਾਗਨੀ ਤੀਸ ਉਹਨਾਂ ਦੀਆਂ ਜਿਹੜੀਆਂ ਰਾਗਨੀਆਂ ਨੇ, ਅੱਗੋਂ ਉਹਨਾਂ ਦੀਆਂ ਪਤਨੀਆਂ ਗਿਣੀਆਂ ਮਹਾਰਾਜ ਨੇ ਵੀ ਛੇ ਰਾਗ ਨੇ, ਛੇ ਰਾਗਾਂ ਇੱਕ ਇੱਕ ਰਾਗ ਦੀ ਪੰਜ ਪੰਜ ਪਤਨੀਆਂ ਕਹੀਆਂ। ਸੰਗ ਰਾਗਨੀ ਤੀਸ, ਅਖਸਟ ਰਾਗ ਉਨ ਗਾਏ ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਹ। ਅੱਗੋਂ ਅੱਠ ਅੱਠ ਪੁੱਤਰ ਨੇ ਤੇ ਅਠਤਾਲੀ ਪੁੱਤਰ ਹੋ ਗਏ ਇਹਨਾਂ ਦੇ, ਛੇ ਛੇ ਅੱਠੇ ਅਠਤਾਲੀ, ਇਹ ਪੂਰਾ ਚੁਰਾਸੀ ਦਾ ਪਰਿਵਾਰ ਬਣ ਜਾਂਦਾ ਹੈ। ਇਹ ਵੀ ਸਾਰੇ ਰਾਗ ਮਹਾਰਾਜ ਪਾਸ ਜੋ ਸੰਪਾਦਨਾ ਹੋ ਰਹੀ ਸੀ ਤੇ ਬੇਨਤੀ ਕਰਨ ਗਏ ਸੀ, ਮਹਾਰਾਜ ਸਾਨੂੰ ਕੋਈ ਪੁੱਛਦਾ ਹੀ ਨਹੀਂ, ਅਸੀਂ ਤੇ ਟੁੰਡੇ ਹੋ ਗਏ ਹਾਂ, ਰਾਗਾਂ ਦੇ ਹੱਥ ਪੈਰ ਤੋੜ ਦਿੱਤੇ ਨੇ ਦੁਨੀਆ ਨੇ, ਕਲਯੁਗ ਨੇ, ਆਪਣੀ ਰਾਗਨੀ ਅਲਾਪੀ ਜਾ ਰਹੇ ਨੇ ਜੋ ਸਹੀ ਰਾਗਾਂ ਨੂੰ ਪਕੜਦੇ ਹੀ ਨਹੀਂ। ਤੇ ਮਹਾਰਾਜ ਨੇ ਫਿਰ ਰਾਗਮਾਲਾ ਵਿੱਚ ਇਹਨਾਂ ਨੂੰ ਜਗ੍ਹਾ ਦਿੱਤੀ ਸਾਰਿਆਂ ਨੂੰ। ਮਹਾਰਾਜ ਦੀ ਬਾਣੀ ਵੀ ਸਾਰੀ ਰਾਗਾਂ ਵਿੱਚ। ਗੌੜੀ ਸੁਖਮਨੀ ਮਹੱਲਾ ਪੰਜਵਾਂ, ਇਹ ਗੌੜੀ ਰਾਗਨੀ ਹੈ, ਜਿਹੜਾ ਰਾਗ ਨਹੀਂ ਹੈ। ਰਾਗ ਕਿਹੜੇ ਨੇ? ਸ੍ਰੀ ਰਾਗ। ਜਦੋਂ ਤੁਸੀਂ ਪੁਲਿੰਗ ਵਿੱਚ ਉਹਨੂੰ ਵਿਚਾਰ ਕਰੋ, ਇਸਤਰੀਲਿੰਗ ਤੇ ਪੁਲਿੰਗ ਵਿੱਚ, ਗੌੜੀ, ਜੈਤਸਰੀ, ਧਨਾਸਰੀ, ਇਹ ਰਾਗਨੀਆਂ ਨੇ। ਸ੍ਰੀ ਰਾਗ, ਭੈਰੋ, ਇਹ ਸਾਰੇ ਕਿਹੜੇ ਨੇ? ਰਾਗ ਨੇ। ਮਾਲ ਕੋਸਕ, ਇਹ ਰਾਗ ਨੇ। ਗੌੜੀ ਸੁਖਮਨੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜਿਹੜਾ ਗੁਰੂ ਨਾਨਕ ਦਾ ਪੰਜਵਾਂ ਸਰੂਪ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਗੌੜੀ ਰਾਗਨੀ ਵਿੱਚ ਸ਼ਲੋਕ। ਸ਼ਲੋਕ ਤੋਂ ਭਾਵ ਹੁੰਦਾ ਹੈ ਆਪਣੇ ਲੋਕ ਦੀ ਜਿਹੜੀ ਪ੍ਰਾਪਤੀ ਕਰਾ ਦੇ, ਜਿਹਦੇ ਵਿੱਚ ਐਸੀ ਬਾਣੀ ਹੈ, ਐਸੀ ਬਖਸ਼ਿਸ਼ ਹੈ ਜਿਹੜੀ ਆਪਣੇ ਲੋਕ, ਆਪਣਾ ਲੋਕ ਸਾਡਾ ਕਿਹੜਾ ਹੈ? ਜਿੱਥੇ ਸਾਡੇ ਪਿਤਾ ਮਾਤਾ ਰਹਿੰਦੇ ਨੇ। ਹਰ ਜੀਉ ਮਾਤਾ, ਹਰ ਜੀਉ ਪਿਤਾ, ਹਰ ਜੀਉ ਪ੍ਰਤਪਾਲਕ, ਸੱਚਖੰਡ ਸਾਡਾ ਆਪਣਾ ਲੋਕ ਹੈ। ਫਿਰ ਇਹ ਲੋਕ ਕਿਹੜਾ? ਮਾਤ ਲੋਕ। ਇਹ ਦੇਹੀ ਦਾ ਲੋਕ ਹੈ। ਅਤੇ ਦੇਹੀ ਦੇਹ ਧਾਰ ਕੇ ਆਇਆ ਨਾ, ਸੂਖਸ਼ਮ ਰੂਪ ਵਿੱਚ ਜਿਹੜਾ ਹੈਗਾ ਉਹ ਅਸੀਂ ਆਪਣੇ ਲੋਕ ਵਿੱਚ ਸੱਚਖੰਡ ਵਿੱਚ ਆਪਣੇ ਪਿਤਾ ਜੀ ਦੇ ਚਰਨਾਂ ਵਿੱਚ ਨਿਵਾਸ ਕਰਨਾ ਹੈ। ਤੇ ਆਪਣੇ ਲੋਕ ਦੀ ਪ੍ਰਾਪਤੀ ਕਰਾ ਦੇ ਸਲੋਕ, ਸਵੈ ਲੋਕ, ਆਪਣੇ ਲੋਕ ਦੀ ਪ੍ਰਾਪਤੀ ਕਰਾਉਣ ਵਾਲਾ ਸ਼ਲੋਕ। ਅੱਗੇ ਮਹਾਰਾਜ ਜਿਹੜੇ ਨੇ ਮੰਗਲਾ ਚਰਨ ਕਰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਖੋ ਜਿਹੜਾ ਇਹਨਾਂ ਦਾ ਉਚਾਰਨ ਹੈ, ਭੈਣ ਕੱਲ ਜਦੋਂ ਕੀਰਤਨ ਕਰ ਰਹੇ ਸੀ, ਇੱਕ ਓੰਕਾਰ ਹੈ ਨਾ, ਇੱਕ ਓੰਕਾਰ ਨਹੀਂ, ਅਸੀਂ ਬੜੀ ਵਾਰ ਬੇਨਤੀ ਕੀਤੀ ਹੈ, ਇੱਕ ਹੈ। ਇਹ ਮਹਾਰਾਜ ਨੇ ਗਿਣਤੀ ਦਾ ਅੱਖਰ ਲਿਖਿਆ ਹੈ, ਏਕ ਲਿਖਣਾ ਹੁੰਦਾ ਹੋਰ ਤਰ੍ਹਾਂ ਲਿਖ ਦਿੰਦੇ, ਤੇ ਹੁਣ ਇੱਕ ਲਿਖਿਆ ਮਹਾਰਾਜ ਨੇ ਗਿਣਤੀ ਦਾ ਅੱਖਰ, ਓ ਪਲੱਸ ਅ ਪਲੱਸ ਬਿੰਦੀ ਲਗਾਓ, ਓ ਅੰਕਾਰ। ਹੁਣ ਤੇਜ਼ ਬੋਲੋ, ਇੱਕ ਓੰਕਾਰ।
ਹਾਂ, ਇਹਦਾ ਇਹ ਇੱਕ ਮਤਲਬ ਅਦਵੈਤ ਪਰਮਾਤਮਾ, ਜਿਹਦੇ ਜਿਹਦੇ ਵਰਗਾ ਕੋਈ ਨਹੀਂ, ਜਿਹਦੇ ਵਿੱਚ ਕੋਈ ਦਵੈਤ ਨਹੀਂ ਹੈ, ਦੂਜੀ ਭਾਵਨਾ ਕੋਈ ਨਹੀਂ ਹੈ। ਜਿਹੜਾ ਸਿੱਖੀ ਪੰਥ ਹੈ ਉਹ ਅਦਵੈਤ ਹੈ, ਕਿਸੇ ਨਾਲ ਵੈਰ ਨਹੀਂ ਹੈ। ਜੋ ਵੀ ਅਸੀਂ ਸਮਝ ਲੈਂਦੇ ਹਾਂ ਉਹ ਸਾਡੀ ਮੱਤ ਦੀ ਕਮੀ ਹੁੰਦੀ ਹੈ। ਕਿਸੇ ਦੇਵੀ ਦੇਵਤਾ ਨਾਲ, ਕਿਸੇ ਹੋਰ ਧਰਮ ਨਾਲ ਕੋਈ ਵੈਰ ਨਹੀਂ ਹੈ, ਨਹੀਂ ਤੇ ਸ਼ਹੀਦੀ ਨਾ ਹੁੰਦੀ ਗੁਰੂ ਤੇਗ ਬਹਾਦਰ ਸਾਹਿਬ ਦੀ। ਠੀਕ ਹੈ, ਵੈਰ ਕਿਸੇ ਨਾਲ ਨਹੀਂ ਹੈ। ਸਭ ਦਾ ਹੀ ਜਿਹੜਾ ਵੈਰ ਕਿਹਦੇ ਨਾਲ ਹੈ? ਪਖੰਡ ਨਾਲ ਤੇ ਜ਼ੁਲਮ ਨਾਲ। ਜ਼ੁਲਮ ਦਾ ਨਾਸ਼ ਕਰਨਾ ਤੇ ਪਖੰਡ ਦਾ ਵਿਰੋਧੀ ਹੈ ਇਹ ਖਾਲਸਾ ਪੰਥ। ਅਦਵੈਤ ਜਿਹੜਾ ਸਰੂਪ ਪਰਮਾਤਮਾ ਹੈ, ਜਿਹਦੇ ਵਰਗਾ ਕੋਈ ਨਹੀਂ ਹੈ, ਨਾ ਕੋਈ ਦੇਸ਼ ਵਿੱਚ ਵਸਤੂ, ਨਾ ਕੋਈ ਕਾਲ ਵਿੱਚ ਕਹਿ ਲੋ, ਨਾ ਕੋਈ ਇਹਦੀ ਜਾਤੀ ਦਾ ਪਰਮਾਤਮਾ ਦੀ, ਨਾ ਕੋਈ ਦੂਸਰੀ ਜਾਤ ਵਿੱਚ, ਕਿਸੇ ਵੀ ਜਗ੍ਹਾ ਨਾਲ ਵਿਚਾਰ ਕਰ ਲਓ, ਅਦਵੈਤ ਸਰੂਪ ਹੈ। ਓੰਕਾਰ ਸਭ ਦਾ ਪ੍ਰਕਾਸ਼ਕ ਹੈ, ਜਿਹੜਾ ਸਾਰਿਆਂ ਦੀ ਉਤਪਤੀ ਕਰਨ ਵਾਲਾ, ਪਾਲਣਾ ਕਰਨ ਵਾਲਾ ਤੇ ਫਿਰ ਆਪਣੇ ਵੀ ਸਮਾ ਲੈਣ ਵਾਲਾ, ਪਰਲੇ ਕਰਨ ਵਾਲਾ। ਸਤ ਸਤ ਸਰੂਪ ਹੈ, ਤਿੰਨਾਂ ਕਾਲਾਂ ਵਿੱਚ ਸਤ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਗੁਰ ਚੇਤਨ ਸਰੂਪ ਹੈ, ਜਿਹੜੇ ਸ਼ਕਤੀ ਹੈ ਮਹਾਰਾਜ ਦੀ ਕੰਮ ਕਰ ਰਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ ਤਿਸ ਤੇ ਚਾਨਣ ਸਭ ਮੈਂ ਚਾਨਣ ਹੋਏ। ਉਹ ਗੁਰ ਸਰੂਪ ਹੈ, ਉਹਦੇ ਚਾਨਣ ਨਾਲ ਹੀ ਸਾਰੇ ਪਾਸੇ ਚਾਨਣ ਹੈ। ਜੇ ਚੇਤਨ ਮਹਾਰਾਜ ਆਪਣੀ ਸ਼ਕਤੀ ਕੱਢ ਦੇਣ, ਤੁਹਾਡਾ ਸਰੀਰ ਬੇਸ਼ੱਕ ਨਿਰੋਗ ਹੋਏ ਪੂਰਾ, ਤੁਹਾਡੀ ਅੱਖਾਂ ਕੱਢ ਕੇ ਕਿਸੇ ਨੂੰ ਦੇ ਦਿੰਦੇ ਨੇ, ਅੱਜ ਕੱਲ੍ਹ ਦਿੰਦੇ ਨੇ ਨਾ, ਤੁਹਾਡੇ ਸਰੀਰ ਦੇ ਅੰਗ ਕਿਸੇ ਹੋਰ ਦੇ ਕੰਮ ਆ ਜਾਂਦੇ ਨੇ, ਕਿਉਂਕਿ ਉਹਦੇ ਪਾਸ ਚੇਤਨ ਸ਼ਕਤੀ ਹੈ, ਉਹਦੇ ਸਰੀਰ ਦੇ ਅੰਦਰ ਤੁਹਾਡੇ ਨਹੀਂ ਹੈ, ਨਿਕਲ ਗਈ। ਪ੍ਰਸਾਦ ਕਿਰਪਾ ਨਾਲ ਮਿਲਦਾ ਹੈ। ਇਹ ਪ੍ਰਸਾਦ ਦਾ ਮਤਲਬ ਹੈ ਕਿਰਪਾ ਤੇ ਆਨੰਦ, ਆਨੰਦ ਸਰੂਪ ਹੈ। ਸਤਿਗੁਰੂ ਪ੍ਰਸਾਦ ਸਤ ਚਿਤ ਆਨੰਦ ਸਰੂਪ, ਐਸਾ ਪਰਮਾਤਮਾ ਗੁਰੂ ਦੀ ਕਿਰਪਾ ਰਾਹੀਂ ਹੀ ਮਿਲਦਾ ਹੈ। ਤਾਈਓ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰੂ ਨਾਨਕ ਦਾ ਰੂਪ ਬਣਾਇਆ ਕਿ ਗੁਰੂ ਦੀ ਕਿਰਪਾ ਨਾਲ ਹੀ ਮਿਲਣਾ ਹੈ ਤੇ ਆਪਣੇ ਮਿਲਾਪ ਦਾ ਰਸਤਾ ਉਹ ਆਪ ਹੀ ਦੱਸ ਸਕਦਾ ਹੈ। ਜਦ ਉਹਦੇ ਵਰਗਾ ਕੋਈ ਹੈ ਹੀ ਨਹੀਂ, ਉਹਨੂੰ ਕੋਈ ਜਾਣ ਹੀ ਨਹੀਂ ਸਕਦਾ, ਤੇ ਉਹਦੇ ਮਿਲਣ ਦਾ ਰਸਤਾ ਵੀ ਕੋਈ ਹੋਰ ਨਹੀਂ ਦੱਸ ਸਕਦਾ, ਉਹ ਆਪ ਹੀ ਦੱਸ ਸਕਦਾ ਹੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਿਲਣ ਦਾ ਰਸਤਾ ਦੱਸ ਰਹੇ ਨੇ, ਕਿਉਂ ਦੱਸ ਰਹੇ ਨੇ? ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਆਪ ਬਾਣੀ ਨਿਰੰਕਾਰ ਸਰੂਪ ਹੈ, ਤਾਂ ਹੀ ਆਪਣੇ ਮਿਲਣ ਦਾ ਰਸਤਾ ਦੱਸ ਰਹੀ ਹੈ। ਮੈਂ ਆਪਣੇ ਘਰ ਦਾ ਰਸਤਾ ਮੈਂ ਹੀ ਦੱਸ ਸਕਦੀ ਹਾਂ, ਕੋਈ ਹੋਰ ਥੋੜੀ ਨਾ ਦੱਸ ਸਕਦਾ ਨਾ। ਮੇਰੇ ਘਰ ਦਾ, ਮੇਰੇ ਘਰ ਮੇਰੇ ਘਰ ਕਿਹੜੀ ਚੀਜ਼ ਕਿੱਥੇ ਪਈ ਹੈ, ਇਹ ਮੈਂ ਹੀ ਦੱਸ ਸਕਦੀ ਹਾਂ, ਕੋਈ ਮੈਂ ਰੱਖੀ ਹੈ, ਕੋਈ ਹੋਰ ਨਹੀਂ ਦੱਸ ਸਕਦਾ। ਫਿਰ ਅੱਗੇ ਮਹਾਰਾਜ ਕਰਦੇ ਇਹ ਮੰਗਲਾਚਰਨ ਕੀਤਾ ਮਹਾਰਾਜ ਨੇ। ਮੰਗਲਾਚਰਨ ਮਹਾਰਾਜ ਸਾਨੂੰ ਮਹਾਰਾਜ ਤੋਂ ਦੇਖੋ ਸੀਖ ਲੈਣੀ ਚਾਹੀਦੀ ਹੈ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅਰਦਾਸ ਬੇਨਤੀ ਕਰਨੀ। ਮੰਗਲ ਕਰਨ ਦਾ ਮਤਲਬ ਹੁੰਦਾ ਹੈ ਕਿ ਵਿਘਨਾਂ ਦਾ ਨਾਸ ਹੋ ਜਾਂਦਾ ਹੈ, ਕੋਈ ਜਿਹੜੀ ਹੈ ਉਹ ਰੁਕਾਵਟ ਨਾ ਆਏ।
ਅਸੀਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅਰਦਾਸ ਕਰਦੇ ਹਾਂ, ਮਹਾਰਾਜ ਦਾ ਮੰਗਲ ਕਰਦੇ ਹਾਂ ਕਿ ਮਹਾਰਾਜ ਕੋਈ ਵਿਘਨ ਨਾ ਆਏ, ਸੁੱਖ ਮਿਲਣ ਸਾਨੂੰ, ਕੋਈ ਵਿਘਨ ਦੁੱਖ ਤਕਲੀਫ ਨਾ ਹੋਏ। ਅਸੀਂ ਅਖੰਡ ਜਾਪ ਤੋਂ ਸ਼ੁਰੂ ਕਰਦੇ ਹਾਂ, ਆਦ ਵਿੱਚ ਵੀ ਅਰਦਾਸ ਕਰਦੇ ਹਾਂ, ਮੱਧ ਵਿੱਚ ਵੀ ਕਰਦੇ ਹਾਂ, ਅੰਤ ਵਿੱਚ ਵੀ ਸ਼ੁਕਰਾਨੇ ਦੀ ਕਰਦੇ ਹਾਂ। ਇਹ ਮੰਗਲ ਕਰਨਾ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ। ਜਿਵੇਂ ਅਸੀਂ ਘਰੋਂ ਬਾਹਰ ਨਿਕਲਣਾ, ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਸਮੇਂ ਦੀ ਸਮਾਪਤੀ ਹੈ। ਕੱਲ ਅਸੀਂ ਜਿਹੜਾ ਹੈ ਅੱਗੇ ਮਹਾਰਾਜ ਦੀ ਕਿਰਪਾ ਨਾਲ ਆਦ ਗੁਰ ਐ ਨਮੈ, ਅੱਜ ਸਿਰਫ ਉਚਾਰਨ ਵੱਲ ਧਿਆਨ ਦਈਏ, ਗੁਰੇ ਨਮੇ ਨਹੀਂ ਕਹਿਣਾ। ਦੇਖੋ ਗੁਰੇ ਦੇ ਸਪੈਲਿੰਗ ਜਿਹੜੇ ਹੁੰਦੇ ਰ ਦੇ ਉੱਪਰ ਮਹਾਰਾਜ ਏ ਦੀ ਮਾਤਰਾ ਪਾ ਦਿੰਦੇ ਹੈ ਨਾ। ਗੁਰ ਏ, ਆਦ ਗੁਰ ਏ ਨਮੈ, ਜੁਗਾਦ ਗੁਰ ਏ ਨਮੈ, ਸਤ ਗੁਰ ਏ ਨਮੈ, ਸ੍ਰੀ ਗੁਰੂਦੇਵ ਏ ਨਮੈ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਜਿਹੜੀਆਂ ਬਰਕਤਾਂ ਨੇ ਨਾ, ਉਹ ਅਸੀਂ ਗਿਣ ਹੀ ਨਹੀਂ ਸਕਦੇ। ਕਿਸੇ ਵੀ ਸਰੂਪ ਵਿੱਚ ਮਹਾਰਾਜ ਨੇ ਜਦੋਂ ਆ ਕੇ ਇੱਥੇ ਤਾਰਿਆ ਹੈ ਸਾਨੂੰ, ਉਹ ਨਹੀਂ ਗਿਣਿਆ ਜਾ ਸਕਦਾ। ਅਸੀਂ ਸਿਰਫ ਮਹਾਰਾਜ ਦੀ ਸ਼ਰਨ ਲੈਣੀ ਹੈ। ਕਿਵੇਂ ਕਰੀਏ? ਕਹਿੰਦੇ ਕੀੜੀ ਹੋ ਜਾਓ, ਜਿਹੜੀ ਮਿਸ਼ਰੀ ਦੇ ਅੰਦਰ ਹੀ ਸਮਾ ਜਾਂਦੀ ਉਹਨੂੰ ਉਹ ਕੀੜੀ ਹੋ ਕੇ ਖਾਂਦੀ। ਜਿੱਥੋਂ ਵੀ ਮਹਾਰਾਜ ਦੀ ਬਾਣੀ ਨੂੰ ਲਈਏ, ਬਾਣੀ ਮਿੱਠੀ ਹੈ ਤੇ ਨਦੀ ਜਿਹੜੀ ਹੈ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ। ਅਸੀਂ ਕੀ ਕਰੀਏ? ਨਦੀ, ਅਗਰ ਅਸੀਂ ਨਦੀ ਦਾ ਰੂਪ ਆ ਤੇ ਸਮੁੰਦਰ ਵਿੱਚ ਸਮਾ ਜਾਈਏ, ਤੇ ਸਮਾਨ ਨਾਲ ਹੀ ਜਿਹੜਾ ਹੈ ਉਹ ਸਾਡਾ ਪਾਰ ਉਤਾਰਾ ਹੈ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਦੇ ਮਿਹਰ ਭਰੇ ਹੱਥ ਰੱਖਣ। ਹੋਈਆਂ ਬੇਅੰਤ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।